Welcome back to my channel ਦੋਸਤੋ, ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਦੀ ਜਿਹੜੀ ਯਾਤਰਾ ਹੈ 2025 ਸ਼੍ਰੀ ਮਣੀ ਮਹੇਸ਼ ਦੀ। ਤੇ ਆਹ ਡੇਰਾ ਬਾਬਾ ਨਾਨਕ ਦਾ ਬਾਜ਼ਾਰ ਆ ਪਿੱਛੇ, ਆਹ ਪਿੱਛੇ ਆ ਗਿਆ ਸ਼੍ਰੀ ਦਰਬਾਰ ਸਾਹਿਬ ਗੁਰਦੁਆਰਾ। ਤੇ ਸਵੇਰ ਦੇ ਵੱਜ ਗਏ ਆ 3:30 ਤੇ ਗੱਡੀ ਲੱਗੇ ਆ ਸਟਾਰਟ ਕਰਨ। ਤੇ ਮਣੀ ਮਹੇਸ਼ ਦੀ ਜਿਹੜੀ ਯਾਤਰਾ ਵਾ, ਵਲੌਗ ਜਿਹੜਾ ਆਏਗਾ ਭਰਮੌਰ 84 ਮੰਦਿਰ ਤੱਕ, ਬ੍ਰਹਮਾਣੀ ਮਾਤਾ ਦੇ ਟੈਂਪਲ ਤੱਕ। ਤੇ ਵਲੌਗ 'ਚ ਬਣੇ ਰਹੋ ਤੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਵੇਰ ਦੇ ਵੱਜ ਗਿਆ 3:30, ਇੱਧਰ ਆ ਗਈ ਹੈ ਸਾਡੀ ਟੈਕਸੀ। ਤੇ ਆਹ ਸਾਡੇ ਚਾਰ ਟੀਮ ਮੈਂਬਰ ਹੈ ਜਿਹੜੇ ਮਣੀ ਮਹੇਸ਼ ਯਾਤਰਾ 'ਚ ਸਾਡੇ ਨਾਲ ਜਾਣਗੇ। ਤੇ ਹਲਕੀ ਹਲਕੀ ਬਾਰਿਸ਼ ਹੋਣੀ ਜਿਹੜੀ ਸਟਾਰਟ ਹੋ ਗਈ ਹੈ ਤੇ ਤਰਪਾਲ ਗੱਡੀ ਦੇ ਉੱਪਰ ਲੱਗੇ ਆ ਪਾਣ। ਇਸ ਤੋਂ ਅੱਗੇ ਨੈਕਸਟ ਸਟੇਸ਼ਨ ਸਾਡਾ ਹੋਏਗਾ ਸਿੱਧਾ ਜਿਹੜਾ ਗੁਰਦਾਸਪੁਰ ਨੂੰ ਰੋਡ ਚੱਲ ਜਾਂਦਾ ਹੈ। ਕਲਾਨੌਰ ਸ਼ਿਵਾਲੇ ਤੋਂ ਮੱਥਾ ਟੇਕ ਕੇ ਤੇ ਅੱਗਿਓਂ ਸਿੱਧਾ ਪਠਾਨਕੋਟ ਭੰਡਾਰੇ ਤੇ ਵੱਜੇਗੀ ਬ੍ਰੇਕ। ਵਲੌਗ ਛੋਟਾ ਆਏਗਾ 5-7 ਮਿੰਟ ਦਾ, ਪਰ ਜ਼ਰੂਰ ਦੇਖੋ। ਕਲਾਨੌਰ ਸ਼ਿਵ ਮੰਦਿਰ, 3:45 ਦਾ ਟਾਈਮ। ਇੱਧਰ ਬਾਰਿਸ਼ ਵੀ ਜਿਹੜੀ ਹਲਕੀ ਹਲਕੀ ਹੋਣੀ ਸਟਾਰਟ ਹੋ ਗਈ ਹੈ। ਤੇ ਆਓ ਤੁਹਾਨੂੰ ਸ਼ਿਵ ਮੰਦਿਰ ਦੇ ਦਰਸ਼ਨ ਕਰਾਈਏ। ਇਹ ਬਾਰਿਸ਼ ਜਿਹੜੀ ਹੈ ਥੋੜੀ ਤੇਜ਼ ਹੋ ਗਈ ਹੈ। ਤੇ ਹੁਣ ਅੱਗੇ ਨੈਕਸਟ ਜਿਹੜਾ ਪਠਾਨਕੋਟ ਤੋਂ ਡਲਹੌਜੀ ਰੋਡ ਤੇ ਭੰਡਾਰਾ ਲੱਗਦਾ ਸ਼ਿਵ ਮੰਦਿਰ ਦਾ, ਉੱਥੇ ਜਾ ਕੇ ਸਟੇ ਕਰਾਂਗੇ। ਤਾਂ ਆ ਗਈ ਸਰਨੇ ਦਾ ਭੰਡਾਰਾ ਵਾ 10ਵਾਂ। ਇੱਥੋਂ ਚਾਹ ਦਾ ਤੇ ਬ੍ਰੈਡ ਦਾ ਲੰਗਰ ਛਕਿਆ, ਨਾਸ਼ਤਾ ਕਰ ਲਿਆ। ਆ ਸਾਡੇ ਆ ਗਏ ਬੇਦੀ ਸਾਹਿਬ। ਤੇ ਬਸ ਹੁਣ ਆਹ ਦਨੇਰਾ ਆ ਗਿਆ। ਇਹ ਸਾਹਮਣੇ 1 ਕਿਲੋਮੀਟਰ ਦਨੇਰਾ, ਇੱਧਰ ਲੱਗੀ ਸਾਡੀ ਗੱਡੀ। ਤੇ ਆ ਸਾਡੇ ਸੰਨੀ ਬਾਈ ਯਾਰ ਕੀ ਟੂਰ ਚ ਨਾਲ। ਤੇ ਇੱਧਰ ਆ ਗਏ ਸਾਡੇ ਵਿਜੇ ਬਾਈ ਨਾਲ। ਤੇ ਬਸ ਇੱਥੋਂ ਹੁਣ ਚੱਲੇ ਆ ਦਨੇਰੇ ਤੋਂ ਸਿੱਧਾ ਭਰਮੌਰ ਨੂੰ। ਪਠਾਨਕੋਟ ਤੋਂ 100 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਫਾਈਨਲੀ ਚੰਬਾ ਸਿਟੀ ਦੇ ਵਿੱਚ ਪਹੁੰਚ ਗਏ ਆ। ਇੱਥੋਂ ਜਿਹੜੀ ਭਰਮੌਰ ਦੀ ਦੂਰੀ ਆ, ਉਹ 60 ਕਿਲੋਮੀਟਰ ਦੀ ਹੈ। ਲੋ ਜੀ, ਚੰਬੇ ਤੋਂ ਭਰਮੌਰ ਰੋਡ ਤੇ ਬਾਰਿਸ਼ ਬਹੁਤ ਤੇਜ਼ ਹੁੰਦੀ ਪਈ ਆ। ਤੇ ਭਰਮੌਰ ਦਾ ਜਿਹੜਾ ਸਫ਼ਰ ਇੱਥੋਂ 45 ਕਿਲੋਮੀਟਰ ਦਾ ਰਹਿ ਗਿਆ। ਤੇ ਬਾਰਿਸ਼ ਚੈੱਕ ਕਰਾਉਣਾ ਤੁਹਾਨੂੰ, ਬਾਰਿਸ਼ ਵੇਖ ਸਕਦੇ ਹੋ ਬਹੁਤ ਤੇਜ਼ ਹੈ। ਆਂਦੇ ਪਏ ਹੋ ਤੇ ਆਪਣਾ ਬਾਈਕ ਤੇ ਜਿਹੜੇ ਆਂਦੇ ਪਏ ਆ ਜ਼ਿਆਦਾ ਕਵਰ ਕਰਕੇ ਆਓ, ਰੇਨਕੋਟ ਲੈ ਕੇ ਤੇ ਆਪਣੀ ਰਿਕਵਰੀ ਦਾ ਸਮਾਨ ਜ਼ਰੂਰ ਲੈ ਕੇ ਆਓ ਨਾਲ। ਭਰਮੌਰ ਦੀ ਦੂਰੀ ਜਿਹੜੀ ਇੱਥੋਂ 24 ਕਿਲੋਮੀਟਰ ਦੀ ਰਹਿ ਗਈ ਹੈ। ਤੇ ਆਹ ਰਸਤੇ 'ਚ ਗੱਡੀਆਂ ਇੱਥੇ ਸਟਾਪ ਕਰਤੀਆਂ ਸੀ, ਕਿਉਂਕਿ ਇੱਥੋਂ 2 ਕੁ ਕਿਲੋਮੀਟਰ ਅੱਗੇ ਥੋੜੀ ਰਸਤੇ 'ਚ ਸਲਾਈਡਿੰਗ ਹੋਈ ਦੀ ਹੈ, ਉਹਦੇ ਕਰਕੇ ਰਸਤਾ ਜਿਹੜਾ ਬਲੌਕ ਹੋਇਆ ਦਾ। ਤੇ ਵੈਦਰ ਚੈੱਕ ਕਰ ਸਕਦੇ ਹੋ ਤੁਸੀਂ।
ਉਧਰ ਦੇਖੋ। ਸਲਾਈਡਿੰਗ ਵਾਲਾ ਤਾਂ ਰਸਤਾ ਕਰ ਲਿਆ ਪਾਰ, ਪਰ ਇੱਥੇ ਆ ਕੇ ਫੇਰ ਅੱਗੇ ਆ ਕੇ ਜਾਮ ਲੱਗ ਗਿਆ। ਭਰਮੌਰ ਦੀ ਜਿਹੜੀ ਦੂਰੀ ਹੈ ਇੱਥੋਂ ਸਿਰਫ 15 ਕਿਲੋਮੀਟਰ ਦੀ ਹੈ ਤੇ ਜਾਮ ਜਿਹੜਾ ਉਹ ਦੂਰ ਤੱਕ ਲੱਗਾ ਦਾ ਅੱਗੇ। ਲਓ ਜੀ, ਇਹ ਆ ਗਿਆ ਬ੍ਰਹਮਾਣੀ ਮਾਤਾ ਮੰਦਿਰ। ਵਿਊ ਚੈੱਕ ਕਰ ਸਕਦੇ ਹੋ। ਇਹ ਸਾਰੀਆਂ ਲਾਗੇ ਮਾਰਕੀਟ ਲੱਗੀ ਦੀ ਹੈ, ਪ੍ਰਸ਼ਾਦ ਦੀਆਂ ਦੁਕਾਨਾਂ। ਤੇ ਆ ਸਾਹਮਣੇ ਬ੍ਰਹਮਾਣੀ ਮਾਤਾ ਟੈਂਪਲ ਰਹਿ ਗਿਆ। ਇਹ ਰਸਤੇ 'ਚ ਆ ਕੇ ਭੰਡਾਰੇ, ਲੰਗਰ ਵਗੈਰਾ ਲੱਗੇ ਇੱਧਰਲੀ ਸਾਈਡ। ਤੇ ਇਸ ਵਾਰ ਵੈਦਰ ਵੀ ਜਿਹੜੀ ਬਹੁਤ ਹੈਗੀ ਹੈ, ਬੱਦਲ ਚੈੱਕ ਕਰ ਸਕਦੇ ਤੁਸੀਂ। ਇੱਧਰ ਸਟਾਲ ਲੱਗੇ ਤੇ ਆ ਦੁਕਾਨਾਂ ਦੇ। ਤੇ ਬਾਰਿਸ਼ ਦੇ ਕਰਕੇ ਜਾਮ ਦੇ ਵਿੱਚ 2 ਘੰਟੇ ਅਸੀਂ ਜਾਮ ਦੇ ਵਿੱਚ ਫਸੇ ਰਹੇ। ਤਾਂ ਵਿਊ ਸਾਹਮਣੇ ਅੱਧਾ ਕਿਲੋਮੀਟਰ ਦਾ ਟਰੈਕ ਆ ਬ੍ਰਹਮਾਣੀ ਮਾਤਾ ਮੰਦਿਰ ਤੱਕ ਜਾਂਦਾ। ਤੇ ਆ ਨੀਚੇ ਰਹਿ ਗਿਆ ਇੱਧਰ ਭਰਮੌਰ। ਪਹਾੜ ਦੇ ਪੂਰੇ ਟੌਪ ਤੇ ਆ ਗਏ ਦੇ ਆ। ਤੇ ਸਾਰੀ ਲਾਗੀ ਸਾਈਡ ਆ ਗਿਆ ਬ੍ਰਹਮਾਣੀ ਕੁੰਡ। ਇੱਥੋਂ ਯਾਤਰੀ ਇਸ਼ਨਾਨ ਕਰਕੇ ਬ੍ਰਹਮਾਣੀ ਮਾਤਾ ਮੱਥਾ ਟੇਕ ਕੇ ਤੇ ਮਣੀ ਮਹੇਸ਼ ਦੀ ਯਾਤਰਾ ਜਿਹੜੀ ਹੈ ਸਟਾਰਟ ਕਰਦੇ ਆ। ਬ੍ਰਹਮਾਣੀ ਮਾਤਾ ਟੈਂਪਲ। ਇੱਧਰਲੀ ਸਾਈਡ ਬ੍ਰਹਮਾਣੀ ਮਾਤਾ ਮੰਦਿਰ ਤੇ ਮੰਦਿਰ ਦੇ ਕਰ ਲਿਆ ਦਰਸ਼ਨ। ਤੇ ਵੈਦਰ ਜਿਹੜੀ ਬਹੁਤ ਖਰਾਬ ਹੋ ਚੁੱਕੀ ਹੈ ਇਸ ਟਾਈਮ। ਸਾਹਮਣੇ ਪਹਾੜਾਂ ਦਾ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਤੇ ਇਸ ਵਾਰ ਬ੍ਰਹਮਾਣੀ ਮਾਤਾ ਦੇ ਵੀ ਜਿਹੜਾ ਰਸ਼ ਕਰਾਊਡ ਜਿਹੜਾ ਬਹੁਤ ਘੱਟ ਆ, ਕਿਉਂ ਬਾਰਿਸ਼ ਦੇ ਕਰਕੇ ਯਾਤਰੀ ਬਹੁਤ ਘੱਟ ਆ ਰਹੇ ਨੇ। ਇੱਥੋਂ ਸਾਡੀ ਜਿਹੜੀ ਤਿਆਰੀ ਆ, ਉਹ ਹਟਸਰ ਦੀ ਤਿਆਰੀ ਆ ਤੇ ਜਾ ਕੇ ਹਟਸਰ ਸਟੇ ਕਰਾਂਗੇ ਤੇ ਕੱਲ੍ਹ ਜਿਹੜੀ ਆ ਯਾਤਰਾ ਉਹ ਸਟਾਰਟ ਕਰਾਂਗੇ। ਬ੍ਰਹਮਾਣੀ ਮਾਤਾ ਦੇ ਕਰ ਲਿਆ ਦਰਸ਼ਨ। ਹੁਣ ਇੱਥੋਂ ਜਾ ਕੇ ਅਸੀਂ ਤੁਹਾਨੂੰ 84 ਟੈਂਪਲ ਦੇ ਦਰਸ਼ਨ ਕਰਾਵਾਂਗੇ, ਜਿੱਥੇ ਆ ਗਿਆ ਜੀ 84 ਟੈਂਪਲ ਭਰਮੌਰ। ਇੱਧਰ ਆ ਸ਼ਿਵ ਮੰਦਿਰ ਹੈ। ਇੱਥੇ 84 ਟੈਂਪਲ ਆ ਜਿਹੜੇ ਇਹਦੇ ਅੰਦਰ ਆ ਟੈਂਪਲ ਸਾਰੇ। ਇੱਧਰ ਮਾਰਕੀਟ ਵਗੈਰਾ ਲੱਗੀ ਦੀ ਹੈ। ਇਹ ਸਾਹਮਣੇ ਸ਼ਿਵ ਮੰਦਿਰ ਸੀ। ਟੈਂਪਲ ਮੱਥਾ ਟੇਕ ਕੇ ਬਾਹਰਲੀ ਸਾਈਡ ਆ ਗਏ ਆ। ਇਹ ਸਾਰਾ ਜਿਹੜਾ ਅੰਦਰ 84 ਟੈਂਪਲ ਆ। ਤੇ ਮਣੀ ਮਹੇਸ਼ ਯਾਤਰਾ ਦੌਰਾਨ ਇੱਥੇ ਮੇਲਾ ਲੱਗਦਾ ਹੈ ਤੇ ਮੇਲੇ ਦੀਆਂ ਜਿਹੜੀਆਂ ਤਿਆਰੀਆਂ ਚੱਲਦੀਆਂ ਪਈਆਂ। ਇੱਧਰ ਆ ਗਿਆ ਭਰਮੌਰ ਸਿਟੀ।
ਇੱਧਰਲੀ ਸਾਈਡ ਆ ਗਿਆ ਧਰਮਰਾਜ ਦਾ ਮੰਦਿਰ। ਇਹ ਆਲ ਵਰਲਡ ਦੇ ਵਿੱਚ 84 ਟੈਂਪਲ 'ਚ ਹੀ ਤੁਹਾਨੂੰ ਦੇਖਣ ਨੂੰ ਮਿਲੇਗਾ। 84 ਟੈਂਪਲ ਦਰਸ਼ਨ ਕਰਕੇ ਹੁਣ ਗੱਡੀ ਜਿਹੜੀ ਹੈ ਬਰਮੋਰ ਤੋਂ ਹਟਸਰ ਨੂੰ। ਹਟਸਰ ਦਾ ਜਿਹੜਾ ਪੈਂਡਾ ਇੱਥੋਂ 12 ਕੁ ਤੋਂ 13 ਕਿਲੋਮੀਟਰ ਦਾ। ਇਹ ਜਿਹੜਾ ਸਿੱਧਾ ਰਸਤਾ ਜਿਹੜਾ ਹਟਸਰ ਨੂੰ ਜਾਂਦਾ। ਤੇ ਆਹ ਜਿੰਨੀ ਵੀ ਟ੍ਰੈਫਿਕ ਆ, ਗੱਡੀ ਆ, ਇਹ ਸਾਰੇ ਮਣੀ ਮਹੇਸ਼ ਯਾਤਰੀਆਂ ਦੀ ਗੱਡੀਆਂ, ਬੱਸਾਂ ਵਗੈਰਾ ਇਸ ਸਾਈਡ ਤੇ ਲੱਗਦੀਆਂ। ਤੇ ਇੱਧਰ ਪਹਾੜ ਆ, ਇੱਧਰ ਥੱਲੇ ਖੱਡ ਆ। ਹਟਸਰ ਬਸ ਇੱਥੋਂ ਕੁਝ 5-7 ਕਿਲੋਮੀਟਰ ਦੀ ਦੂਰੀ ਤੇ ਰਹਿ ਗਿਆ। ਤੇ ਅੱਜ ਦਾ ਜਿਹੜਾ ਨਾਈਟ ਸਟੇ ਆ, ਉਹ ਗੁਰਦਾਸਪੁਰ ਦਾ ਭੰਡਾਰਾ ਲੱਗਦਾ ਹੈ, ਉੱਥੇ ਅੱਜ ਦਾ ਜਿਹੜਾ ਸਟੇ ਹੋਏਗਾ। ਤੇ ਛੋਟਾ ਜਿਹਾ ਵਲੋਗ ਆ, ਵਲੋਗ ਵਧੀਆ ਲੱਗਾ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ ਦਾ ਜਿਹੜਾ ਵਲੋਗ ਹੋਏਗਾ, ਹਟਸਰ ਤੋਂ ਲੈ ਕੇ ਸ਼ਿਵਕੁੰਡ ਤੱਕ ਹੋਏਗਾ।
Om Namah Shivaya. Om Namah, Namah Shivaya.